ਹੁੰਦੀਆਂ ਇਹਨਾਂ ਕੋਲੇ, ਤਾਂ ਫਿਰ ਤਾਂ ਇਹੋ ਜਿਹਾ ਇਹਨਾਂ ਤੇ ਮੁਕੱਦਮਾ ਚੱਲਣਾ ਹੀ ਨਹੀਂ ਚਾਹੀਦਾ ਸੀ। ਤੇ ਫਿਰ ਜਿਹੜਾ ਬਲਾਤਕਾਰ ਦਾ ਕੇਸ ਇਹ ਤੇ ਬਣਿਆ, ਤੇ ਉਹ ਬਲਾਤਕਾਰ ਇਹ ਕਿਉਂ ਕਰਦਾ? ਤੇ ਇਹਨੂੰ ਪਹਿਲਾਂ ਤਾਂ ਇਹ ਮਾੜੇ ਕੰਮ ਕਰੇ ਤੇ ਮਗਰੋਂ ਉਹਦੀਆਂ ਸ਼ਕਤੀਆਂ ਨੂੰ ਬਚਾ ਲੈਣ, ਇਹ ਕਿਵੇਂ ਹੋ ਸਕਦਾ ਹੈ? ਹੁਣ ਇਹ ਜਿਹੜੀਆਂ ਚੀਜ਼ਾਂ ਨੇ ਸਮਾਜ ਦੇ ਭਲੇ ਵਾਸਤੇ ਭਾਰਤ ਦੇ ਵਿੱਚ ਲੱਖਾਂ ਸਾਧੂ ਤੁਰੇ ਫਿਰਦੇ ਨੇ, ਇੱਕ ਵੀ ਕੰਮ ਉਹਨਾਂ ਨੇ ਲੋਕਾਂ ਦੇ ਭਲੇ ਦਾ ਨਹੀਂ ਕੀਤਾ, ਬਲਕਿ ਲੋਕਾਂ ਨੂੰ ਲੁੱਟ ਕੇ ਖਾ ਰਹੇ ਨੇ। ਅੰਨ ਦਾਣਾ ਪੇਟ ਪੂਰਤੀ ਆਪਣੀ ਲੋਕਾਂ ਦੇ ਸਿਰ ਤੋਂ ਕਰ ਰਹੇ ਨੇ। ਜੇ ਕੋਈ ਸ਼ਕਤੀਆਂ ਹੁੰਦੀਆਂ ਤਾਂ ਉਹ ਦੇਸ਼ ਦੇ ਵਿੱਚ ਜੋ ਗਰੀਬੀ ਹੈ, ਪਛੜੇਵਾਂ ਹੈ, ਅਨਪੜ੍ਹਤਾ ਹੈ, ਬੇਰੁਜ਼ਗਾਰੀ ਹੈ, ਬੇਇਨਸਾਫੀ ਹੈ, ਕਿੰਨਾ ਹਾਲਤ ਸਾਡੇ ਦੇਸ਼ ਦੀ ਨਿੱਘਰੀ ਹੋਈ ਹੈ, ਇਹ ਕਹਿ ਲਈਏ ਪਛੜੇ ਹੋਏ ਦੇਸ਼ਾਂ ਦੇ ਵਿੱਚੋਂ ਸਭ ਤੋਂ ਮਗਰਲੇ ਪਾਸੇ ਸਾਡਾ ਦੇਸ਼ ਜਾਂਦਾ ਹੈ। ਤਕਰੀਬਨ ਇੱਕ ਸੌ ਛਿਹੱਤਰਵੇਂ ਨੰਬਰ ਤੇ ਸਾਡਾ ਪਛੜੇ ਹੋਏ ਦੇਸ਼ਾਂ ਦੇ ਵਿੱਚੋਂ ਦੇਸ਼ ਹੈ। ਤਾਂ ਜਿਹੜੇ ਇਹ ਪਾਦਰੀ ਪ੍ਰਚਾਰਕ ਕਰਾਮਾਤੀ ਬਾਬੇ ਨੇ, ਇਹ ਸਾਰੇ ਆਪਣੇ ਦੇਸ਼ ਦੇ ਲੋਕਾਂ ਦੀ ਵਿਗੜੀ ਹੋਈ ਹਾਲਤ ਨੂੰ ਕਿਉਂ ਨਹੀਂ ਸੁਧਾਰਨ ਦੇ? ਤੇ ਇਹ ਕੇਵਲ ਸਾਡੇ ਕੀ ਦੇਖ ਰਹੇ ਹਾਂ ਆਪਾਂ, ਅਗਿਆਨਤਾ ਦੇ ਕਾਰਨ ਕੋਈ ਐਸ ਮੜ੍ਹੀ ਤੇ ਮੱਥਾ ਟੇਕ ਰਿਹਾ, ਕੋਈ ਉੱਥੇ ਮੰਦਰ ਦੇ ਵਿੱਚ ਜਾ ਰਿਹਾ, ਤੇ ਕੋਈ ਪਹਾੜਾਂ ਦੇ ਵਿੱਚ ਜਾ ਰਿਹਾ, ਤੇ ਕੋਈ ਕਿਸੇ ਸਾਧ ਬਾਬੇ ਦੇ ਅੱਗੇ ਲੰਮਾ ਪਿਆ ਹੋਇਆ। ਇੱਥੋਂ ਤੱਕ ਡੇਰਿਆਂ ਦੇ ਵਿੱਚ ਆਪਣੀਆਂ ਨੂੰਹਾਂ ਧੀਆਂ ਦੇ ਪੁੱਤਰ ਪੈਦਾ ਕਰਾਉਣ ਵਾਸਤੇ ਵੀ ਉਹਨਾਂ ਨੂੰ ਛੱਡ ਆਉਂਦੇ ਨੇ। ਇਦੋਂ ਵੱਧ ਗਰਕੇ ਹੋਏ ਸੁਭਾਅ ਵਾਲੇ ਹੋਰ ਕੀ ਲੋਕ ਹੋਣਗੇ ਜਿਨ੍ਹਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਕੁਦਰਤ ਦੇ ਨਿਯਮਾਂ ਤੋਂ ਬਿਨਾਂ, ਨਰ ਮਾਦਾ ਦੇ ਮੇਲ ਤੋਂ ਬਿਨਾਂ ਬੱਚਾ ਪੈਦਾ ਨਹੀਂ ਹੋ ਸਕਦਾ। ਪਰ ਇਹ ਉੱਥੋਂ ਉਹਨੇ ਸੇਬ ਦੇਤਾ, ਉਹਨੇ ਬਾਬੇ ਨੇ ਮੰਤਰ ਮਾਰਤਾ, ਸਾਡੇ ਹੁਣ ਬੱਚਾ ਮੁੰਡਾ ਹੋ ਜਾਊਗਾ, ਤਾਂ ਉੱਥੇ ਆਪਣੀਆਂ ਨੂੰਹਾਂ ਧੀਆਂ ਨੂੰ ਵੀ ਛੱਡ ਆਉਂਦੇ ਨੇ। ਤੇ ਇਹ ਜਿਹੜੇ ਸਾਧ ਨੇ, ਇਹਨਾਂ ਨੇ ਸਾਨੂੰ ਬਹੁਤ ਪਿੱਛੇ ਲੈ ਲੈ ਗਏ ਨੇ। ਤੇ ਸਰਕਾਰਾਂ ਨੂੰ ਚਾਹੀਦਾ ਸੀ ਕਿ ਜਿਵੇਂ ਆਸਾਰਾਮ ਜੇਲ੍ਹ 'ਚ ਬੰਦ ਹੈ, ਤਾਂ ਰਾਮ ਰਹੀਮ ਜੇਲ੍ਹ 'ਚ ਬੰਦ ਪਿਆ, ਤੇ ਹੋਰ ਕਿੰਨੇ ਸਾਰੇ ਸਾਧ ਜੇਲ੍ਹਾਂ 'ਚ ਬੈਠੇ ਨੇ, ਤੇ ਇਹ ਵੀ ਹੁਣ ਜੇਲ੍ਹ ਚਲਾ ਗਿਆ, ਇਹ ਹੈਰਾਨੀ ਵਾਲੀ ਗੱਲ ਨਹੀਂ, ਇਹ ਤਾਂ ਪਹਿਲੇ ਹੀ ਜਾਣਾ ਚਾਹੀਦਾ ਸੀ। ਤੇ ਹੋਰ ਅਜੇ ਕਿੰਨੇ ਜਾਣ ਨੂੰ ਇਹੋ ਜਿਹੇ ਕੰਮ।